ਮਾਸਟਰ ਸੁਖਦੀਪ ਸਿੰਘ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਉਹ ਵੀ ਆਪਣੇ ਬੱਚੇ ਜਿਹੜੇ ਸਕੂਲ ਦੇ ਇੱਥੇ ਲੈ ਕੇ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਦੋ ਮਿੰਟ ਗੱਲਬਾਤ ਕਰਦੇ ਹਾਂ। ਹਾਂਜੀ ਮਾਸਟਰ ਜੀ, ਜਿਹੜਾ ਇਹ ਉਪਰਾਲਾ ਹੋ ਰਿਹਾ ਤੁਹਾਨੂੰ ਕਿੱਦਾਂ ਲੱਗਦਾ ਜੀ?
ਇਹ ਬਹੁਤ ਵਧੀਆ ਉਪਰਾਲਾ ਜੀ ਪਿੰਡ ਵਾਸੀਆਂ ਨੇ ਜਿਹੜਾ ਕੀਤਾ।
ਹਾਂਜੀ।
ਅੱਜ ਜੇ ਆਪਾਂ ਦੇਖੀਏ ਜਿਵੇਂ ਧਰਤੀ ਦੀ ਤਪਸ਼ ਵੱਧ ਰਹੀ ਆ ਟੈਂਪਰੇਚਰ ਪੰਜਾਹ ਦੇ ਲਗਭਗ ਡਿਗਰੀ ਦੇ ਨੇੜੇ ਪਹੁੰਚਣ ਵਾਲਾ ਹੋਇਆ ਇਸ ਵਾਰ, ਜਿਵੇਂ ਆਪਾਂ ਗਰਮੀ ਦੇਖੀ ਆ।
ਜੀ, ਹਾਂਜੀ।
ਤਾਂ ਇਹਦੇ ਤੋਂ ਇਹ ਨਿਕਲ ਕੇ ਆਉਂਦਾ ਵੀ ਦਰਖਤਾਂ ਦੀ ਕਮੀ ਕਰਕੇ ਜਿਹਦੇ ਨਾਲ ਕਾਰਬਨ ਡਾਈਆਕਸਾਈਡ ਵਰਗੀਆਂ ਗੈਸਾਂ ਵਧੀਆਂ, ਉਹਦੇ ਨਾਲ ਹੀ ਇਹ ਤਪਸ਼ ਵੱਧ ਰਹੀ ਆ।
ਜੀ, ਜੀ।
ਤੇ ਬੂਟਿਆਂ ਦੀ ਇਹ ਪੌਦਿਆਂ ਦੀ ਇਹ ਖੂਬੀ ਹੁੰਦੀ ਆ ਵੀ ਵਾਤਾਵਰਨ ਦੇ ਵਿੱਚੋਂ ਇਹ ਕਾਰਬਨ ਡਾਈਆਕਸਾਈਡ ਵਰਗੀਆਂ ਗੈਸਾਂ ਨੂੰ ਘੱਟ ਕਰਦਾ।
ਜੀ।
ਤਾਂ ਬਹੁਤ ਚੰਗਾ ਉਪਰਾਲਾ ਸਾਡੇ ਲਈ। ਜਿਉਂਦੇ ਰਹਿਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹਵਾ ਹੁੰਦੀ ਆ।
ਜੀ।
ਬੰਦਾ ਭੱਜ ਨੱਠ 'ਚ ਤੁਰਿਆ ਫਿਰਦਾ, ਪੈਸੇ ਦੀ ਦੌੜ 'ਚ ਤੁਰਿਆ ਫਿਰਦਾ ਪਰ ਜਿਹੜੀ ਸਾਡੇ ਲਈ ਜਿਹਦੇ ਬਿਨਾਂ ਇੱਕ ਮਿੰਟ ਨਹੀਂ ਸਰਦਾ, ਉਸ ਹਵਾ ਨੂੰ ਸਾਫ਼ ਕਰਨ ਵਾਲੇ ਦਰਖਤਾਂ ਨੂੰ ਅਸੀਂ ਕੱਟ ਰਹੇ ਹਾਂ।
ਜੀ, ਜੀ। ਜੀ।
ਤਾਂ ਇਹ ਲੋੜ ਨੂੰ ਸਮਝਦੇ ਹੋਏ ਜਾਣੀ ਪਿੰਡ ਵਾਲਿਆਂ ਨੇ ਜਿਹੜਾ ਐਡਾ ਉਪਰਾਲਾ ਕੀਤਾ, ਮੈਂ ਦੇਖਿਆ ਵੀ ਕਿੱਲਾ ਥਾਂ ਹੈ ਜਿਹਦੇ ਵਿੱਚ ਬੂਟੇ ਲਾਏ ਜਾਣੇ ਆ। ਬਹੁਤ ਸੋਹਣਾ ਉਪਰਾਲਾ ਹੈ। ਇਹ ਦੇਖੋ ਪਿੰਡ ਦੇ ਫੇਫੜੇ ਆ ਹਨਾ, ਪਿੰਡ ਦੇ ਫੇਫੜੇ ਆ, ਪਿੰਡ ਨੇ ਸਾਰੇ ਲੋਕਾਂ ਨੇ ਇਹਦੇ ਵਿੱਚੋਂ ਸਾਹ ਲੈਣਾ।
ਜੀ,
ਬਹੁਤ ਸੋਹਣਾ ਉਪਰਾਲਾ ਹੈ। ਪਿੰਡ ਦਾ ਧੰਨਵਾਦ ਆ ਤੇ ਬਸਤੀ ਵਾਲਿਆਂ ਦਾ ਬਹੁਤ ਧੰਨਵਾਦ ਸਾਡੇ ਵੱਲੋਂ, ਜਿਨ੍ਹਾਂ ਨੇ ਇੰਨਾ ਚੰਗਾ ਕੰਮ ਕੀਤਾਗਾ। ਤਾਂ ਅਸੀਂ ਵੀ ਆਪਦਾ ਸਕੂਲ ਵੱਲੋਂ ਇਹਦੇ ਵਿੱਚ ਯੋਗਦਾਨ ਪਾ ਰਹੇ ਹਾਂ। ਅਸੀਂ ਬੱਚੇ ਲੈ ਕੇ ਆਏ ਹਾਂ ਵੀ ਤਾਂ ਕਿ ਜਿੰਨਾ ਵੀ ਸਾਡਾ ਤਿਲ ਫੁੱਲ ਇਹਦੇ 'ਚ ਯੋਗਦਾਨ ਪੈ ਸਕਦਾ ਅਸੀਂ ਪਾਵਾਂਗੇ। ਧੰਨਵਾਦ।
ਧੰਨਵਾਦ।